ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਆਪਾਂ ਨਾ ਬਾਈ ਨੰਗਲ ਵਾਲਿਆਂ ਦੇ, ਨੰਗਲ ਕਲਾਂ ਵਾਲਿਆਂ ਦੇ ਆਏ ਹੋਏ ਆ, ਭਾਂਡਿਆਂ ਦੀ ਦੁਕਾਨ ਹੈ ਇੱਕ ਨਾ ਬਾਈ। ਇਹ ਗਰੰਟੀ ਦੇ ਰਹੇ ਆ ਵੀ ਕਹਿੰਦੇ ਪੂਰੀ ਲਾਈਫ ਟਾਈਮ ਦੀ ਗਰੰਟੀ ਹੈ, ਕੋਈ 5 ਸਾਲਾਂ ਦੀ ਨਹੀਂ, ਕੋਈ 2 ਸਾਲਾਂ ਦੀ ਨਹੀਂ ਬਰਤਨ ਦੀ, ਹਨਾ। ਜੇ ਉਹ ਬਰਤਨ ਕੰਪਨੀ ਦੇ ਲਓਗੇ ਤਾਂ ਉਹਦੀ ਉਮਰ ਭਰ ਦੀ ਗਰੰਟੀ ਹੈ, ਕਦੋਂ ਮਰਜ਼ੀ ਆ ਕੇ ਰਿਪਲੇਸਮੈਂਟ ਕਰਵਾ ਸਕਦੇ ਹੋ। ਪਹਿਲਾਂ ਲੋਕੇਸ਼ਨ ਦੇਖ ਲਓ, ਆਹ ਰਹਿ ਗਿਆ ਇੱਧਰ ਸ਼ਿਵ ਜੀ ਦਾ ਮੰਦਿਰ ਹੈ ਬਾਈ, ਠੀਕ ਹੈ, ਜਿਹੜਾ ਮਾਨਸਾ ਦੇ ਵਿੱਚ ਆ। ਇੱਧਰਲੀ ਸਾਈਡ ਆਸ਼ੂ ਫੋਟੋਗ੍ਰਾਫਰ ਮਸ਼ਹੂਰ ਆ ਬਾਈ, ਉਹਦੀ ਸ਼ਾਪ ਆ, ਤੇ ਇਹ ਜਮਾਰਕਿਆਂ ਨੂੰ ਜਾ ਰਹੀ ਹੈ। ਤੇ ਅੱਗੇ ਬਾਈ ਹੋਰਾਂ ਨਾਲ ਤੁਹਾਨੂੰ ਅਸੀਂ ਮਿਲਾਉਣੇ ਆ। ਆ ਬੈਠੇ ਆ ਬਾਈ ਹੋਰੀ। ਹੋ ਬਾਈ ਜੀ, ਕੀ ਹਾਲ ਚਾਲ ਹੈ?
ਹਾਂ, ਵਧੀਆ ਜੀ।
ਠੀਕ ਹੈ ਜੀ। ਆਪਾਂ ਨੂੰ ਬਰਤਨ ਦਿਖਾਇਆ ਜੀ ਇੱਕ ਵਾਰ, ਜਿਹੜੀ ਆਪਾਂ ਗਰੰਟੀ ਦੇ ਰਹੇ ਹਾਂ ਜਿਹਦੀ ਲਾਈਫ ਟਾਈਮ ਦੀ।
ਠੀਕ ਹੈ। ਬਰਤਨ ਸਾਡੇ ਕੋਲੇ ਵੈਸੇ ਤਾਂ ਸਾਰੇ ਹੀ ਹੁੰਦੇ ਜੀ।
ਹਾਂਜੀ।
ਪਰ ਜਿਹੜੇ ਲਾਈਫ ਟਾਈਮ ਦੀ ਗਰੰਟੀ ਵਾਲੇ ਆ, ਉਹ CVS ਦੇ ਨੇ ਜੀ ਸਾਡੇ।
CVS ਦੇ।
ਹਾਂਜੀ ਹਾਂ।
ਆਹ ਪਿਆ ਬਾਈ, ਪਹਿਲਾਂ ਬ੍ਰਾਂਡ ਚੈੱਕ ਕਰ ਲਓ CVS ਦਾ।
ਹਾਂਜੀ,
ਇਹਦੀ ਗਰੰਟੀ ਕਿਵੇਂ ਜੀ, ਮੈਨੂੰ ਉਹ ਸਮਝਾਓ।
ਪੂਰਾ ਨੰਬਰ ਨੰਬਰ 1 ਕੰਪਨੀ ਹੈ ਜੀ CVS।
ਹਾਂਜੀ,
ਠੀਕ ਹੈ ਜੀ, ਇਹਨਾਂ ਦੀ ਪੂਰੀ ਸਟੀਲ ਦੀ ਰੇਂਜ ਆਂਦੀ ਹੈ ਜੀ, ਜੋ ਮਰਜ਼ੀ ਲੈ ਲਓ ਜੀ।
ਠੀਕ ਹੈ ਜੀ, ਠੀਕ ਹੈ।
ਜਿਵੇਂ ਤੁਸੀਂ ਆਹ ਦਿਖਾ ਰਹੇ ਹੋ ਸਕਰੀਨ ਤੇ ਡਿਨਰ ਸੈੱਟ ਜੀ, ਇਹ 57 ਪੀਸ ਦਾ ਜੀ, ਇਹਦੀ ਲਾਈਫ ਟਾਈਮ ਗਾਰੰਟੀ।
ਹਾਂਜੀ
ਕਿਸੇ ਕਿਸਮ ਦਾ ਜੇ ਕਰੈਕ ਹੁੰਦਾ ਜਾਂ ਖਰਾਬ ਹੁੰਦਾ ਭਾਂਡਾ ਜਾਂ ਕਾਲਾ ਪੈਂਦਾ ਜੀ, ਤਾਂ ਸਾਲ 2 ਸਾਲ ਦੀ ਗਾਰੰਟੀ ਨਹੀਂ।
ਹਾਂਜੀ, ਕਾਲਾ ਪੈਂਦਾ 2 ਸਾਲ ਦੀ। ਹਾਂਜੀ, ਨਹੀਂ 2 ਸਾਲ ਦੀ ਹੁੰਦੀ ਹੈ, ਲਾਈਫ ਟਾਈਮ ਦੀ ਗਰੰਟੀ ਹੈ।
ਹਾਂ, ਲਾਈਫ ਟਾਈਮ ਪੀਸ ਚੇਂਜ, ਹਾਂ, ਪੀਸ ਹੀ ਬਦਲ ਕੇ ਨਵਾਂ, ਕੋਈ ਰਿਪੇਅਰ ਨਹੀਂ ਜੀ।
ਠੀਕ ਹੈ। ਆਹ ਦੇਖੋ ਬਾਈ ਨੇ ਜਿਹੜੀਆਂ ਬਾਈ ਨੇ ਚੀਜ਼ਾਂ ਧਰੀਆਂ ਹੋਈਆਂ, ਜਿਵੇਂ ਅੱਗੇ ਵਿਆਹ ਸ਼ਾਦੀ ਆ ਰਿਹਾ ਹਨਾ, ਪਰ ਬਾਈ ਕੋਲੇ ਚੀਜ਼ ਸਾਰੀ ਕੰਪਨੀ ਦੀ। ਆਹ ਦੇਖ ਲਓ, ਆਹ ਦੇਖ ਲਓ, ਮਿਲਟਨ ਹੋ ਗਈ, ਸੈਲੋ ਹੋ ਗਈ, ਪ੍ਰੈਸਟੀਜ ਹੋ ਗਈ, ਅੱਗੇ ਬਜਾਜ ਆ ਗਈ, ਅੱਗੇ JP company ਆ ਗਈ, ਤੇ ਆਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਸੁਜਾਤਾ ਆ ਗਈ।
ਜਿਵੇਂ ਮਿਲਟਨ ਮਿਲ ਜੂ ਸਾਡੇ ਕੋਲੇ ਜੀ, ਸੈਲੋ ਦਾ ਮਿਲ ਜੂਗਾ ਜੀ।
ਠੀਕ ਹੈ। ਇਹਦੇ ਵਿੱਚ ਬਾਈ ਬਾਕੀ ਤੁਹਾਨੂੰ ਮੈਂ ਦੁਕਾਨ ਦਿਖਾ ਦਿੰਦਾ ਬਾਈ ਕੋਲੇ ਕੀ ਕੀ ਕੁਛ ਆ। ਆਹ ਦੇਖੋ ਉੱਪਰ, ਠੀਕ ਹੈ, ਆਹ ਦੇਖ ਲਓ, ਪੂਰਾ ਕੰਸੈਪਟ ਦੇਖ ਲਓ। ਆਹ ਪਈਆਂ ਬਰਤਨ CVS ਦਾ ਬਾਈ, ਕੋਈ ਵੀ ਬਰਤਨ ਲਓਗੇ ਲਾਈਫ ਟਾਈਮ ਦੀ ਗਰੰਟੀ ਦੇ ਰਿਹਾ ਬਾਈ। ਇੱਕ ਵਾਰੀ ਬਾਈ ਮਾਨਸਾ ਜ਼ਰੂਰ ਆ ਜਾਓ, ਮੈਂ ਬਾਈ ਹੋਰਾਂ ਦਾ ਤੁਹਾਨੂੰ ਨੰਬਰ ਦੇ ਦੂੰਗਾ। ਠੀਕ ਹੈ, ਤੁਹਾਨੂੰ ਦੁਕਾਨ ਦਿਖਾਤੀ ਬਾਈ ਹੋਰਾਂ ਦੀ ਕਿੱਥੇ ਹੈ, ਤੇ ਇੱਧਰ ਵੀ ਬਰਤਨ ਦੇਖ ਲਓ ਕੀ ਕੁਛ ਹੈ।